ਪਤਾ ਹੈ ਕਿ ਕੱਲ ਰਾਤ ਨੂੰ 1 ਵਜੇ ਇੱਕ ਬੜੀ ਅਨਫੋਰਚੂਨੇਟ ਘਟਨਾ ਜਲੰਧਰ ਦੇ ਵਿੱਚ ਵਾਪਰੀ, ਜਿੱਥੇ ਸ਼੍ਰੀ ਮਨੋਰੰਜਨ ਕਾਲੀਆ, ਜੋ ਸਾਡੇ ਐਕਸ ਮਿਨਿਸਟਰ ਨੇ, ਉਹਨਾਂ ਦੇ ਘਰ ਦੇ ਵਿੱਚ ਹੈਂਡ ਗ੍ਰੇਨੇਡ ਸੁੱਟਿਆ ਗਿਆ, ਜਿਸ ਦੇ ਨਾਲ ਇੱਕ ਭੈ ਦਾ ਮਾਹੌਲ ਪੈਦਾ ਹੋਇਆ।
ਪਿੱਛੇ ਕੋਈ ਨਹੀਂ ਬੈਠਾ। ਘੁੰਮ ਕੇ ਆਏਗਾ ਹੁਣ I
ਸੀਨੀਅਰ ਅਫਸਰ ਇਮੀਡੀਏਟਲੀ ਮੌਕੇ ਤੇ ਪਹੁੰਚੇ ਔਰ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ। ਵਿਦਇਨ 12 ਆਵਰਸ, 12 ਘੰਟੇ ਦੇ ਵਿੱਚ ਪੰਜਾਬ ਪੁਲਿਸ ਨੇ ਕੇਸ ਕ੍ਰੈਕ ਕਰ ਲਿਆ ਔਰ ਜਿਹੜਾ ਇਸ ਹਮਲੇ ਦੇ ਦੋ ਮੇਨ ਅਕਿਊਜ਼ਡ ਸੀਗੇ ਉਹਨਾਂ ਨੂੰ ਔਰ ਜਿਹੜਾ ਆਟੋ ਰਿਕਸ਼ਾ ਇਸ ਘਟਨਾ ਦੇ ਵਿੱਚ ਯੂਜ਼ ਹੋਇਆ ਸੀ, ਉਸ ਨੂੰ ਅਸੀਂ ਬਰਾਮਦ ਕਰ ਲਿਆ। ਪੰਜਾਬ ਪੁਲਿਸ ਵੱਲੋਂ ਇਹ ਆਈਐਸਆਈ ਵੱਲੋਂ ਪੰਜਾਬ ਦੇ ਵਿੱਚ ਇੱਕ ਸਾਜ਼ਿਸ਼ ਰਚੀ ਗਈ ਸੀ ਕਿ ਕਮਿਊਨਲ ਟੈਂਸ਼ਨ ਪੈਦਾ ਕੀਤਾ ਜਾਵੇ, ਜੋ ਪੰਜਾਬ ਪੁਲਿਸ ਦੇ ਇਮੀਡੀਏਟ ਐਕਸ਼ਨ ਲੈਣ ਕਰਕੇ ਅਸੀਂ ਫੋਇਲ ਕਰ ਦਿੱਤੀ ਹੈ। ਜਿਹੜਾ ਹੁਣ ਤੱਕ ਇਨਵੈਸਟੀਗੇਸ਼ਨ ਦੇ ਵਿੱਚ ਆਈ ਹੈ ਕਿ ਇਹ ਆਈਐਸਆਈ ਬੈਕਡ ਇੱਕ ਕਨਸਪੀਰੇਸੀ ਸੀ ਜਿਹਨੂੰ ਹੈਚ ਕੀਤਾ, and the plot was masterminded by Zishan Akhtar, who is associate of Lawrence Bishnoi also, and Pakistan based ISI sponsored gangster Shehzad Bhatti. So ਇਹਨਾਂ ਦਾ ਰੋਲ ਹੁਣ ਤੱਕ ਸਾਹਮਣੇ ਆ ਰਿਹਾ ਹੈ। ਬਾਕੀ ਪੰਜਾਬ ਪੁਲਿਸ ਵੱਲੋਂ ਸੈਂਟਰਲ ਏਜੰਸੀਜ਼ ਦੇ ਨਾਲ ਤਾਵੁਨ ਰੱਖ ਕੇ ਆਪਰੇਸ਼ਨ ਚਲਾਏ ਜਾ ਰਹੇ ਹੈ। ਸਾਡੀ ਟੀਮਾਂ ਬਾਹਰ ਗਈਆਂ ਹੋਈਆਂ ਔਰ ਜਦੋਂ ਵੀ ਸਾਨੂੰ ਹੋਰ ਡਿਟੇਲ ਸਾਡੇ ਸਾਹਮਣੇ ਆਉਂਦੀਆਂ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਪਿੱਛੇ ਕੋਈ ਨਹੀਂ ਬੈਠਾ। ਘੁੰਮ ਕੇ ਆਏਗਾ ਹੁਣ I guess.
Sir, ਵੱਡਾ ਨੈਟਵਰਕ।